ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ। ਚੋਣ ਨਿਸ਼ਾਨ ਗੰਨਾ ਕਿਸਾਨ, ਚੋਣ ਨਿਸ਼ਾਨ ਗੰਨਾ ਕਿਸਾਨ। ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਪੰਥ ਕੀ, ਪੰਥ ਕੀ, ਪੰਥ ਕੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਭਾਈ ਸ- ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਸ਼ਹੀਦੋ ਤੁਹਾਡੀ ਸੋਚ ਤੇ।
ਆਓ, ਮੈਂ ਥੋੜਾ ਜਿਹਾ ਸਮਾਂ ਬਾਈ ਹਰਭਜਨ ਸਿੰਘ ਜੀ ਸਰਪੰਚ ਸਾਹਿਬ ਮੇਰੀ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਵੀ ਹਨ ਅਤੇ ਉਹ ਬਹੁਤ ਤਕੜਾ ਸੰਘਰਸ਼ ਉਹਨਾਂ ਦਾ ਜ਼ਿੰਦਗੀ ਦਾ। ਆਓ ਉਹਨਾਂ ਦੇ ਕੋਲੋਂ ਚੰਦ ਕੁ ਮਿੰਟ ਆਪਾਂ ਉਹਨਾਂ ਦੇ ਵਿਚਾਰ ਵੀ ਸਰਵਣ ਕਰਨੇ ਆ। ਸਰਦਾਰ ਹਰਭਜਨ ਸਿੰਘ ਜੀ, ਸਾਬਕਾ ਸਰਪੰਚ ਬਹੋਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਬੁਲਾਓ ਫਤਿਹ ਤੇ ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਤੁਸੀਂ ਇਤਿਹਾਸ ਰਚਣ ਦੇ ਲਈ ਇਸ ਜਗ੍ਹਾ ਤੇ ਇਕੱਤਰ ਹੋਏ ਆ। ਜੇ ਸਮਾਂ ਕੱਢ ਕੇ ਪੰਥ ਦੇ ਲਈ ਆਏ ਆ ਤੇ ਆਹ ਕੁਰਸੀਆਂ ਤੇ ਆ ਕੇ ਬਿਰਾਜਮਾਨ ਹੋ ਜਾਓ ਤਾਂ ਕਿ ਆਪਾਂ ਇੱਕ ਦੂਜੇ ਨਾਲ ਵਿਚਾਰ ਸਾਂਝੇ ਕਰ ਲਈਏ। ਇਹ ਲੜਾਈ ਜਿਹੜੀ ਵਿਚਾਰਾਂ ਦੀ ਆ, ਜਦੋਂ ਤੁਹਾਡੇ ਵਿਚਾਰ ਉੱਚੇ ਸੁੱਚੇ ਹੋ ਜਾਣਗੇ ਤਾਂ ਤੁਹਾਡੇ ਪਰਿਵਾਰ ਵੀ ਤਰੱਕੀਆਂ ਵਾਲੇ ਪਾਸੇ ਨੂੰ ਤੁਰ ਪੈਣਗੇ। ਗੁਰੂ ਪਿਆਰੀ ਸਾਧ ਸੰਗਤ ਜੀ, ਪਿਛਲੇ ਸਮੇਂ ਦੇ ਵਿੱਚ ਆਪਾਂ ਪੰਥ ਦੇ ਨਾਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਵੋਟਾਂ ਪਾਈਆਂ ਔਰ ਸੰਘਰਸ਼ਾਂ ਦੇ ਨਾਂ ਤੇ ਕਾਂਗਰਸ ਨੂੰ ਵੀ ਵੋਟਾਂ ਪਾਉਂਦੇ ਆਏ ਔਰ ਉਹਨਾਂ ਤੋਂ ਸਾਨੂੰ ਅਕੇਵਾਂ ਹੋਇਆ। ਉਸ ਅਕੇਵੇਂ ਤੋਂ ਅਸੀਂ ਤੀਜੀ ਪਾਰਟੀ ਜਿਹੜੀ ਹੋਂਦ ਵਿੱਚ ਲਿਆਂਦੀ। ਉਸ ਪਾਰਟੀ ਨੇ ਸਾਨੂੰ ਜੈਕਾਰਾ ਨਾਅਰਾ ਲਾਇਆ ਕਿ ਅਸੀਂ ਬਹੁਤ ਸਾਫ਼ ਸੁਥਰਾ ਤੇ ਇਮਾਨਦਾਰੀ ਦਾ ਜਿਹੜਾ ਸਿਸਟਮ ਲੈ ਕੇ ਆ ਰਹੇ ਹਾਂ, ਜਿਹਦੇ ਨਾਲ ਸਾਡੀਆਂ ਭੈਣਾਂ ਭਰਾਵਾਂ ਦੀਆਂ ਇੱਜ਼ਤਾਂ ਬਰਕਰਾਰ ਹੋਣਗੀਆਂ ਔਰ ਹਰ ਇੱਕ ਧਰਮ ਦਾ ਜਿਹੜਾ ਸਨਮਾਨ ਹੋਵੇਗਾ। ਜਦੋਂ ਅਸੀਂ ਉਸ ਪਾਰਟੀ ਨੂੰ ਆਮ ਆਦਮੀ ਪਾਰਟੀ ਦੇ ਰੂਪ ਦੇ ਵਿੱਚ ਹੋਂਦ ਵਿੱਚ ਲਿਆਂਦਾ, ਆ ਤੁਸੀਂ ਵੀ ਸੰਘਰਸ਼ੀ ਲੋਕ ਸੀਗੇ ਜਿਨ੍ਹਾਂ ਨੇ ਆਪਣਾ ਤਨ ਮਨ ਧਨ ਲਾ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦਾ ਪ੍ਰਣ ਕੀਤਾ। ਸਾਡੇ ਨਾਲ ਕੀ ਮੁੱਖ ਵਾਅਦਾ ਕੀਤਾ ਸੀ ਉਹ ਸਰਕਾਰ ਨੇ ਕਿ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਈ ਬੇਅਦਬੀ ਦਾ ਤੁਹਾਨੂੰ ਲੋਕਾਂ ਨੂੰ ਇਨਸਾਫ ਦਿਵਾਵਾਂਗੇ। ਸਾਨੂੰ ਲੱਗਿਆ ਕਿ ਸਾਡੀ ਧਰਮ ਦੀ ਵੀ ਤੇ ਸਾਡੇ ਕਰਮ ਦੀ ਵੀ ਗੱਲ ਹੋਵੇਗੀ। ਗੁਰੂ ਪਿਆਰੀ ਸਾਧ ਸੰਗਤ ਜੀ, ਨਾਲ ਜਿੱਥੋਂ ਤੱਕ ਕਰਮ ਦੀ ਗੱਲ ਸੀ ਕਿ ਅਸੀਂ ਕਿਸਾਨੀ ਨਹੀਂ ਰੁਲਣ ਦੇਵਾਂਗੇ, ਅਸੀਂ ਮਜ਼ਦੂਰਾਂ ਦੇ ਹੱਕਾਂ ਲਈ ਅੱਗੇ ਵਧਾਂਗੇ। ਇਹ ਪਾਰਟੀ ਜਿਹੜੀ ਨਾਰਾ ਲਾ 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 ਕੇ ਸਾਡੇ ਵਿਚਕਾਰ ਆਈ, ਉੱਥੇ ਨਾਲ ਹੀ ਬੇਰੁਜ਼ਗਾਰਾਂ ਨੂੰ ਜਿਹੜਾ ਰੁਜ਼ਗਾਰ ਦੇਣ ਦੀ ਗੱਲ ਕਰਦੀ ਸੀ, ਤਾਂ ਅਸੀਂ ਉਹਦੇ ਵਾਸਤੇ ਬਹੁਤ ਸੰਘਰਸ਼ ਕੀਤਾ। ਬਹੁਤ ਸਾਰੇ ਵੀਰ ਤੁਹਾਡੇ ਵਿੱਚ ਬੈਠੇ ਹੋਣਗੇ ਜਿਹੜੇ ਸਾਨੂੰ ਉਦੋਂ ਵੀ ਕਹਿੰਦੇ ਰਹੇ ਕਿ ਜਿਹੜੀ ਪਾਰਟੀ ਦੇ ਨਾਲ ਤੁਸੀਂ ਤੁਰੇ ਹੋਏ ਆ, ਇਹ ਕੇਜਰੀਵਾਲ ਜਿਹੜਾ ਵਾ ਦਿੱਲੀ ਸਰਕਾਰ ਦਾ ਟਾਊਟ ਆ, ਆਰ ਐਸ ਐਸ ਦਾ ਬੰਦਾ ਵਾ। ਪਰ ਸਾਡੀ ਖੋਪੜੀ ਇਸ ਪਾਸੇ ਸੀਗੀ ਕਿ ਅਸੀਂ ਤੀਜੇ ਬਦਲ ਲਿਆਉਣੇ ਆ, ਤੀਜੇ ਬਦਲ ਦੇ ਰੂਪ ਦੇ ਵਿੱਚ ਅਸੀਂ ਚੰਗੀ ਸਰਕਾਰ ਬਣਾਵਾਂਗੇ। ਸਾਡਾ ਭਗਵੰਤ ਮਾਨ ਆਮ ਲੋਕਾਂ ਦੇ ਵਿੱਚੋਂ, ਆਮ ਘਰਾਂ ਦੇ ਵਿੱਚੋਂ, ਇੱਕ ਮਾਸਟਰ ਦੇ, ਅਧਿਆਪਕ ਦੇ, ਕਿਸਾਨ ਦੇ ਘਰ ਦੇ ਵਿੱਚ ਪੈਦਾ ਹੋਇਆ ਬੰਦਾ ਜਿਹੜਾ ਸਾਡੀ ਲੋਕਾਂ ਦੀ ਗੱਲ ਕਰੇਗਾ। ਜਿੱਥੇ ਅਸੀਂ ਬਾਦਲਾਂ ਨੂੰ ਰਜਵਾੜੇ ਮੰਨਦੇ ਸੀ, ਕੈਪਟਨਾਂ ਨੂੰ ਮਹਾਰਾਜੇ ਰਜਵਾੜੇ ਮੰਨਦੇ ਸੀ, ਉੱਥੇ ਉਹਨੂੰ ਸਧਾਰਨ ਵਿਅਕਤੀਆਂ ਦੇ ਵਿੱਚ ਗਿਣਤੀ ਦੇ ਵਿੱਚ ਲਿਆਣ ਕੇ ਧੜਾ ਧੜ ਵੋਟਾਂ ਪਾਈਆਂ। ਆਸ ਜਾਗੀ, ਉਸ ਉਸ ਆਸ ਦੇ ਉੱਪਰ ਉਹ ਖਰੇ ਨਹੀਂ ਉਤਰੇ, ਤਾਂ ਸਾਨੂੰ ਲੱਗਿਆ ਕਿ ਅਸੀਂ ਉਸ ਪਾਰਟੀ ਦੇ ਵਿੱਚ, ਅੱਜ ਵੀ ਮੈਂ ਉਸ ਪਾਰਟੀ ਦੇ ਵਿੱਚ ਮੁੱਢੋਂ ਵਿਰੋਧ ਕਰਨ ਲੱਗ ਗਿਆ ਜਦੋਂ ਸਾਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਾਂ ਹੋਰ ਵੀ ਜਿਹੜੇ ਸਾਡੇ ਬੁਨਿਆਦੀ ਹੱਕ ਸੀ ਉਹ ਨਾ ਮਿਲਣ ਵਾਸਤੇ ਸਾਨੂੰ ਮਜਬੂਰ ਹੋਣਾ ਪਿਆ। ਜਿੱਥੇ ਗੱਲ ਕਰੀ ਜਾਂਦੀ ਹੈ ਇਹ ਮੀਟਰਾਂ ਦੀ, ਜਿੱਥੇ ਗੱਲ ਕਰੀ ਜਾਂਦੇ ਬਿਜਲੀ ਦੇ ਬਿੱਲਾਂ ਦੀ, ਸਤਿਕਾਰਯੋਗ ਵੀਰੋ, ਇਹੀ ਭਗਵੰਤ ਮਾਨ ਜਿਹੜਾ ਕਹਿੰਦਾ ਹੁੰਦਾ ਸੀ ਕਿ ਮੈਂ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣੇ, ਤੁਹਾਡੇ ਕਿਸਾਨਾਂ ਦੇ ਵਿੱਚ ਵੀ ਆਉਂਦੇ ਰਹੇ ਆ, ਤੁਹਾਡੇ ਸੰਘਰਸ਼ਾਂ ਦੇ ਵਿੱਚ ਵੀ ਆਉਂਦੇ ਰਹੇ ਆ। ਅੱਜ ਉਸੇ ਬੰਦੇ ਨੇ ਮਨਜ਼ੂਰੀ ਦਿੱਤੀ ਹੋਈ ਆ, ਉਹੀ ਚਿੱਪ ਵਾਲੇ ਜਿਹੜੇ ਮੀਟਰ ਆ ਤੁਹਾਡੇ ਘਰਾਂ ਦੇ ਵਿੱਚ ਲੱਗ ਰਹੇ ਆ। ਅੱਜ ਭਾਵੇਂ ਤੁਹਾਨੂੰ ਬੇਵਕੂਫ ਬਣਾਈ ਜਾਂਦਾ ਇਹ ਗੱਲ ਕਹਿ ਕੇ ਕਿ ਅਸੀਂ ਜਿਹੜਾ ਤੁਹਾਡੇ ਤੋਂ ਬਿੱਲ ਨਹੀਂ ਲੈਂਦੇ, ਅਸੀਂ ਫ੍ਰੀ ਕਰਿਆ ਹੋਇਆ, ਇਹ ਸਿਸਟਮ ਸਾਡੇ ਨਾਲ ਕਿਤੇ ਨਾ ਕਿਤੇ ਜਾ ਕੇ ਭਾਰਤ ਦੀ ਸਰਕਾਰ ਨੇ ਵੀ ਕੀਤਾ ਸੀ ਜਦੋਂ ਜੀਓ ਨੂੰ ਹੋਂਦ ਵਿੱਚ ਲਿਆਂਦਾ ਔਰ ਜੀਓ ਦੇ ਤੁਹਾਡੇ ਲੋਕਾਂ ਨੂੰ ਕਾਰਡ ਵੰਡੇ, ਮੋਬਾਈਲ ਮੁਫਤ ਵੰਡੇ। ਉਸ ਤੋਂ ਬਾਅਦ ਤੁਹਾਨੂੰ ਸਾਰਿਆਂ ਦੀ ਮਜਬੂਰੀ ਬਣਾ ਦਿੱਤੀ। ਭਾਰਤ ਦੀ ਸਰਕਾਰ ਨੇ ਬੀ ਐਸ ਐਨ ਐਲ ਦੇ ਜਿਹੜੇ ਟਾਵਰ ਸੀ ਉਹ ਆਪਣੇ ਅਦਾਨੀਆਂ ਅੰਬਾਨੀਆਂ ਨੂੰ ਦੇ ਦਿੱਤੇ। ਉਸ ਤੋਂ ਬਾਅਦ ਤੁਹਾਡੀ ਮਜਬੂਰੀ ਬਣ ਗਈ ਕਿ ਅੱਜ ਜਿਹੜਾ ਜੀਓ ਚੱਲਦਾ ਪਿਆ ਵਾ, ਬੀ ਐਸ ਐਨ ਐਲ ਸਰਕਾਰੀ ਤੁਹਾਡਾ ਆਪਦਾ ਅਦਾਰਾ ਜਿਹੜਾ ਫੇਲ ਹੋ ਚੁੱਕਿਆ। ਭਾਈ ਸਾਹਿਬ ਵੀ ਆ ਚੁੱਕੇ ਆ। ਤਾਂ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ, ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ, ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ। ਚੋਣ ਨਿਸ਼ਾਨ ਗੰਨਾ ਕਿਸਾਨ, ਚੋਣ ਨਿਸ਼ਾਨ ਗੰਨਾ ਕਿਸਾਨ। ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ, ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਪੰਥ ਕੀ, ਪੰਥ ਕੀ, ਪੰਥ ਕੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਭਾਈ ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ, ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ, ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ।
ਲੋਕ ਸਭਾ Halka Faridkot ਦੇ ਕੋਈ ਵੀ ਨੌਜਵਾਨ ਵੋਟਰ ਭੈਣ ਭਰਾਵਾਂ ਨੂੰ ਅਪੀਲ ਕੀਤੀ ਜਾਂਦੀ ਹੈ।
ਭਾਈ ਸਰਬਜੀਤ ਸਿੰਘ ਖਾਲਸਾ ਚੋਣ ਆਜ਼ਾਦ ਉਮੀਦਵਾਰ, ਜਿਨ੍ਹਾਂ ਦਾ ਚੋਣ ਨਿਸ਼ਾਨ ਗੰਨਾ, ਗੰਨਾ, ਗੰਨਾ। ਆਪਣੇ ਕੀਮਤੀ ਵੋਟ ਗੰਨੇ ਵਾਲੇ ਨਿਸ਼ਾਨ ਦਾ ਬਟਨ ਦਬਾ ਕੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ।